ਇਸ ਮਹੀਨੇ ਦੇ ਵਿੱਚ ਗੋਲਡ ਦਾ ਰੇਟ ਬਹੁਤ ਤੇਜ਼ੀ ਨਾਲ ਅੱਗੇ ਦੇ ਅੱਗੇ ਵੱਧਦਾ ਜਾ ਰਿਹਾ ਹੈ।
ਗੋਲਡ ਹਮੇਸ਼ਾ ਲੋਕਾਂ ਨੇ ਪ੍ਰਾਇਓਰਿਟੀ ਤੇ ਰੱਖਿਆ ਤੇ ਮੇਰੀ ਉਮੀਦ ਹੈ ਕਿ ਆਉਣ ਵਾਲੇ ਟਾਈਮ ਤੇ ਵੀ ਪ੍ਰਾਇਓਰਿਟੀ ਤੇ ਰੱਖਣਗੇ।
ਡੇਲੀ ਡੇਲੀ ਦਾ ਤਾਂ ਕੰਮ ਬਣ ਗਿਆ, 1000 1500 ਰੇਟ ਵੱਧਦਾ ਪਿਆ। ਦੁਕਾਨਦਾਰੀ ਤੇ ਅਸਰ ਪੈਂਦਾ ਹੀ ਹੈ। ਜਿਹੜੀ ਚੀਜ਼ ਇੱਕ 5 ਰੁਪਏ ਦੀ ਹੋਵੇ, ਲਗਭਗ ਥੋੜ੍ਹੇ ਦਿਨਾਂ 'ਚ 10 ਦੀ ਹੋ ਜਾਵੇ, ਤੇ ਜਿਹੜੇ ਗਾਹਕ ਹੁੰਦੇ ਆ ਉਹ ਲੈਣ ਨੂੰ ਥੋੜ੍ਹਾ ਪਰਹੇਜ਼ ਤਾਂ ਕਰਦੇ ਹੀ ਹੈ।
ਜਿਨ੍ਹਾਂ ਨੇ ਸੋਨੇ 'ਚ ਇਨਵੈਸਟ ਕੀਤਾ ਜਾਂ ਸ਼ੌਂਕ ਨਾਲ ਸੋਨਾ ਬਣਾਇਆ, ਉਹਨਾਂ ਨੂੰ ਨੁਕਸਾਨ ਨਹੀਂ ਹੋਇਆ, ਉਹਨਾਂ ਨੂੰ ਫਾਇਦਾ ਹੀ ਹੋਇਆ।
ਮੈਨੂੰ ਨਹੀਂ ਲੱਗਦਾ ਕਿ ਗੋਲਡ ਦਾ ਰੇਟ ਘਟੂਗਾ। ਜੇ ਘਟੂਗਾ ਵੀ, ਥੋੜ੍ਹਾ ਜਿਹਾ ਘਟਣ ਤੋਂ ਬਾਅਦ ਫਿਊਚਰ ਵਾਸਤੇ ਗੋਲਡ ਤੇਜ਼ ਹੀ ਹੈ, ਇਹ 'ਚ ਮੰਦਾ ਨਜ਼ਰ ਨਹੀਂ ਆਉਂਦਾ ਪਿਆ।
ਛੋਟੇ ਜਿਹੜੇ ਕਸਟਮਰ ਹੈ, ਜਿਨ੍ਹਾਂ ਦੀ ਜੇਬ ਛੋਟੀ ਹੈ, ਜਿਨ੍ਹਾਂ ਦੀ ਪਾਕਟ ਛੋਟੀ ਹੈ, ਉਹਨਾਂ ਵਾਸਤੇ ਗੋਲਡ ਸ਼ਾਇਦ ਮੇਰਾ ਦਿਲ ਕਹਿੰਦਾ ਕਿ ਆਉਣ ਵਾਲੇ ਟਾਈਮ ਤੇ ਸੁਪਨਾ ਹੀ ਬਣ ਕੇ ਰਹਿ ਜਾਣਾ।
ਹਰ ਬੰਦਾ ਸ਼ੁਸ਼ਪੰਤੀ 'ਚ ਹੈ। ਮਾੜੇ ਬੰਦੇ ਦੇ ਹੱਥੋਂ ਗੇਮ ਨਿਕਲ ਚੁੱਕੀ ਹੈ। ਮੀਡੀਅਮ ਕਲਾਸ ਉੱਦਾਂ ਨਹੀਂ ਲੈ ਸਕਦਾ, ਤਗੜਾ ਬੰਦਾ ਸੋਚਦਾ ਪਿਆ। ਸੋਨੇ ਦੇ ਰੇਟ ਵਧਣ ਕਰਕੇ ਲੋਕੀ ਕੈਸ਼ ਨੂੰ ਪ੍ਰੈਫਰੈਂਸ ਕਰਨ ਲੱਗ ਗਏ ਗਿਫਟਾਂ 'ਚ ਦੇਣ ਵਾਸਤੇ। ਸਟਾਕ ਦੁਕਾਨਾਂ ਤੇ ਪਿਆ, ਰੋਡ ਦੇ ਉੱਤੇ ਦੁਕਾਨਾਂ ਹੈ। ਪੰਜਾਬ ਦਾ ਮਾਹੌਲ, ਲੁਧਿਆਣੇ ਦਾ ਮਾਹੌਲ ਤੁਹਾਨੂੰ ਪਤਾ ਹੀ ਹੈ। ਮੇਰਾ ਨਹੀਂ ਲੱਗਦਾ ਕਿ ਭਾਅ ਨੀਚੇ ਆਊਗਾ। ਥੋੜ੍ਹੀ ਦੇਰ ਵਾਸਤੇ ਭਾਅ ਦੀ ਫਲਕਚੁਏਸ਼ਨ ਨੀਚੇ ਡਾਊਨ ਜ਼ਰੂਰ ਆਊਗੀ, ਪਰ ਭਾਅ ਲਮਸਮ ਆਉਣ ਵਾਲੇ ਟਾਈਮ 'ਚ ਫਿਊਚਰ 'ਚ ਤੇਜ਼ ਹੀ ਹੈ, ਇਹ ਤੇਜ਼ ਹੀ ਰਹੂਗਾ। ਕਿ ਜਿੰਨਾ ਵੀ ਤੁਹਾਡੇ ਕੋਲ ਕੈਸ਼ ਜਮ੍ਹਾਂ ਹੁੰਦਾ ਹੈ, ਤੁਸੀਂ ਵੱਧ ਤੋਂ ਵੱਧ ਉਹਨੂੰ ਸੋਨੇ 'ਚ ਕਨਵਰਟ ਕਰੋ। ਸੋਨੇ 'ਚ ਕਨਵਰਟ ਕਰਕੇ ਤੁਹਾਡੇ ਹਮੇਸ਼ਾ ਵਧਣਗੇ ਹੀ ਪੈਸੇ। ਜਿਹੜਾ ਵੀ ਬੰਦਾ ਕੋਈ 5000 ਨੂੰ ਲੈ ਕੇ ਗਿਆ, ਉਹ 7000 ਨੂੰ ਵੇਚ ਕੇ ਗਿਆ, 7 ਨੂੰ ਲੈ ਕੇ 10 ਨੂੰ, 10 ਵਾਲਾ 20, 20 ਵਾਲਾ 25।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਅਸੀਂ ਇਸ ਵੇਲੇ ਲੁਧਿਆਣਾ ਸ਼ਹਿਰ ਦੇ ਸਰਾਫਾ ਬਾਜ਼ਾਰ ਦੇ ਵਿੱਚ ਖੜੇ ਹਾਂ, ਜਿੱਥੇ ਕਿ ਅੱਜ ਕੱਲ ਬਿਲਕੁਲ ਵੀ ਰਸ਼ ਦੇਖਣ ਨੂੰ ਨਹੀਂ ਮਿਲ ਰਿਹਾ। ਇਹ ਉਹ ਬਾਜ਼ਾਰ ਹੈ ਜਿੱਥੇ ਕਿ ਲੰਘਣ ਦੀ ਥਾਂ ਨਹੀਂ ਹੁੰਦੀ ਬਿਲਕੁਲ ਵੀ, ਕਿਉਂਕਿ ਇਹ ਗੜ੍ਹ ਹੈ ਲੁਧਿਆਣਾ ਸ਼ਹਿਰ ਦਾ, ਜਿੱਥੇ ਕਿ ਲੋਕ ਆਉਂਦੇ ਨੇ, ਆਪਣਾ ਸੋਨਾ ਬਣਵਾਉਂਦੇ ਨੇ, ਵੇਚਦੇ ਨੇ, ਖਰੀਦਦੇ ਨੇ। ਇਹ ਉਹ ਮਾਰਕੀਟ ਹੈ ਜਿੱਥੇ ਕਿ ਆਪਾਂ ਕਹਿ ਸਕਦੇ ਹਰ ਵੇਲੇ ਆਵਾਜਾਈ ਬਣੀ ਰਹਿੰਦੀ ਹੈ। ਪਰ ਹੁਣ ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜੀਆਂ ਦੁਕਾਨਾਂ ਹੈ ਆਸ-ਪਾਸ, ਮੈਂ ਕਹੂੰਗੀ ਕੈਮਰਾਮੈਨ ਨੂੰ ਕਿ ਦੁਕਾਨਾਂ ਦੇ ਅੰਦਰ ਥੋੜ੍ਹਾ ਜਿਹਾ ਕੈਮਰਾ ਮਾਰ ਕੇ ਦਿਖਾਣ ਕਿ ਹੁਣ ਜਿਹੜਾ ਸੋਨੇ ਦੇ ਭਾਅ ਵਧਣ ਦੇ ਕਰਕੇ ਇਹ ਜਿਹੜਾ ਹੁਣ ਦੁਕਾਨਾਂ ਤੇ ਜਿਹੜੀ ਹੈ ਬਿਲਕੁਲ ਖਾਲੀ ਚੁੱਪ ਚਪਾਟ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਕੋਈ ਵਿਰਲਾ ਗਾਹਕ ਹੈ ਕਿਸੇ ਕਿਸੇ ਦੁਕਾਨ ਤੇ, ਤੁਸੀਂ ਦੇਖ ਸਕਦੇ ਹੋ ਬਿਲਕੁਲ ਜਿਹੜਾ ਕਿ ਖਾਲੀ ਦੁਕਾਨਾਂ ਦੇਖਣ ਨੂੰ ਮਿਲ ਰਹੀਆਂ, ਕਿਉਂਕਿ ਰੇਟ ਜਿਹੜਾ ਹੈ ਅਸਮਾਨਾਂ ਨੂੰ ਛੂਹ ਰਿਹਾ ਹੈ। ਰੇਟ ਜਿਹੜਾ ਲੱਖ ਦੇ ਕੋਲ ਪਹੁੰਚ ਗਿਆ, 1 ਲੱਖ ਦੇ ਕੋਲ ਪਹੁੰਚਣ ਵਾਲਾ ਹੈ ਰੇਟ। ਤੇ ਹੁਣ ਅਸੀਂ ਤੁਹਾਡੀ ਗੱਲਬਾਤ ਵੀ ਕਰਾਵਾਂਗੇ ਸਰਾਫਾ ਬਾਜ਼ਾਰ ਦੇ ਜਿਹੜੇ ਪ੍ਰਧਾਨ ਸਾਹਿਬ ਨੇ ਤੇ ਹੋਰ ਵੀ ਜੂਲਰਸ ਨਾਲ ਗੱਲਬਾਤ ਕਰਾਵਾਂਗੇ ਕਿ ਰੇਟ ਵਧਣ ਦੇ ਨਾਲ ਕੀ ਇਫੈਕਟ ਪਿਆ।
ਸੋ ਇਸ ਵੇਲੇ ਸਾਡੇ ਨਾਲ ਸਰਾਫਾ ਬਾਜ਼ਾਰ ਦੇ ਪ੍ਰਧਾਨ ਸਾਹਿਬ ਮੌਜੂਦ ਨੇ, ਪ੍ਰਿੰਸ ਬੱਬਰ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਵੇਂ ਦੇਖਦੇ ਹੋ ਕਿ ਗੋਲਡ ਦੇ ਰੇਟ ਦੇ ਵਿੱਚ ਇੰਨਾ ਇੱਕਦਮ ਉਛਾਲ ਆਇਆ ਹੈ ਤੇ ਉਹਦੇ ਨਾਲ ਕੀ ਇਫੈਕਟ ਪਿਆ ਹੈ ਗਾਹਕਾਂ ਦੀ ਆਵਾਜਾਈ ਤੇ ਔਰ ਦੁਕਾਨਦਾਰੀਆਂ ਤੇ?
ਲਗਭਗ ਇਸ ਮਹੀਨੇ ਦੇ ਵਿੱਚ ਗੋਲਡ ਦਾ ਰੇਟ ਬਹੁਤ ਤੇਜ਼ੀ ਨਾਲ ਅੱਗੇ ਦੇ ਅੱਗੇ ਵੱਧਦਾ ਜਾ ਰਿਹਾ ਹੈ, ਜਿਹੜੀ ਦੁਕਾਨਦਾਰ ਵਾਸਤੇ ਬੜੀ ਵੱਡੀ ਪਰੇਸ਼ਾਨੀ ਹੋ ਗਈ ਹੈ, ਕਿਉਂਕਿ ਤੁਸੀਂ ਦੇਖ ਸਕਦੇ ਹੋ ਲਗਾਤਾਰ ਰੋਜ਼ 1000 1500 ਡੇਲੀ ਡੇਲੀ ਦਾ ਤਾਂ ਕੰਮ ਬਣ ਗਿਆ, 1000 1500 ਰੇਟ ਵੱਧਦਾ ਪਿਆ। ਉਹਦੇ ਨਾਲ ਲੋਕ ਜਿਹੜੇ ਲੈਣ ਵਾਲੇ ਆ ਉਹਨਾਂ ਨੂੰ ਵੀ ਪਰੇਸ਼ਾਨੀ ਹੈ ਤੇ ਜਿਹੜੇ ਵੇਚਣ ਵਾਲੇ, ਦੋਨਾਂ ਧਿਰਾਂ ਨੂੰ ਪਰੇਸ਼ਾਨੀ ਬਹੁਤ ਜ਼ਿਆਦਾ ਆ ਰਹੀ ਹੈ।
ਬਾਜ਼ਾਰਾਂ ਦੇ ਵਿੱਚ, ਜਿਵੇਂ ਕਿ ਸਰਾਫਾ ਬਾਜ਼ਾਰ ਇੱਕ ਗੜ੍ਹ ਹੈ ਲੁਧਿਆਣਾ ਸ਼ਹਿਰ ਦਾ ਔਰ ਹਮੇਸ਼ਾ ਇੱਥੇ ਆਵਾਜਾਈ ਲੱਗੀ ਰਹਿੰਦੀ ਸੀ ਤੇ ਹੁਣ ਇੱਕਦਮ ਇੱਥੇ ਚੁੱਪ ਚਪਾਟ ਹੋ ਗਈ ਹੈ, ਦੁਕਾਨਾਂ ਖਾਲੀ ਪਈਆਂ ਦੇਖਣ ਨੂੰ ਮਿਲ ਰਹੀਆਂ। ਤੁਹਾਡਾ ਕੀ ਇਹਦੇ 'ਚ ਵਿਊਜ਼ ਹੈ, ਕਿ ਕੀ ਲੱਗਦਾ ਹੈ ਕਿ ਕਿੰਨਾ ਕੁ ਅਸਰ ਪਿਆ ਦੁਕਾਨਦਾਰੀ ਤੇ?
ਦੁਕਾਨਦਾਰੀ ਤੇ ਅਸਰ ਪੈਂਦਾ ਹੀ ਹੈ। ਜਿਹੜੀ ਚੀਜ਼ ਇੱਕ 5 ਰੁਪਏ ਦੀ ਹੋਵੇ, ਲਗਭਗ ਥੋੜ੍ਹੇ ਦਿਨਾਂ 'ਚ 10 ਦੀ ਹੋ ਜਾਵੇ ਤੇ ਜਿਹੜੇ ਗਾਹਕ ਹੁੰਦੇ ਆ ਉਹ ਲੈਣ ਨੂੰ ਥੋੜ੍ਹਾ ਕਰੇਜ਼ ਤਾਂ ਕਰਦੇ ਹੀ ਹੈ। ਇਸੇ ਤਰ੍ਹਾਂ ਲੋਕ ਵੀ ਸ਼ਸ਼ੋਪੰਤੀ 'ਚ ਪਏ ਹੋਏ ਆ ਕਿ ਅਸੀਂ ਕਰੀਏ ਤੇ ਕਰੀਏ ਕੀ। ਹਰ ਬੰਦਾ ਇਹੀ ਪੁੱਛਦਾ ਹੈ ਕਿ ਰੇਟ ਘਟੂਗੇ। ਹਰ ਬੰਦਾ ਰੇਟ ਘਟਣ ਦੇ ਇੰਤਜ਼ਾਰ ਦੇ ਵਿੱਚ ਬੈਠਾ ਹੈ, ਪਰ ਸਾਨੂੰ ਨਹੀਂ ਲੱਗਦਾ, ਜਿੱਦਾਂ ਲਗਾਤਾਰ ਰੋਜ਼ ਰੇਟ ਵੱਧਦੇ ਪਏ ਆ, ਰੇਟ 'ਚ ਵਾਧਾ ਆ ਰਿਹਾ, ਮੈਨੂੰ ਨਹੀਂ ਲੱਗਦਾ ਕਿ ਗੋਲਡ ਦਾ ਰੇਟ ਘਟੂਗਾ। ਜੇ ਘਟੂਗਾ ਵੀ ਥੋੜ੍ਹਾ ਜਿਹਾ, ਘਟਣ ਤੋਂ ਬਾਅਦ ਫਿਊਚਰ ਵਾਸਤੇ ਗੋਲਡ ਤੇਜ਼ ਹੀ ਹੈ, ਇਹ 'ਚ ਮੰਦਾ ਨਜ਼ਰ ਨਹੀਂ ਆਉਂਦਾ ਪਿਆ। ਜਿਸ ਤਰੀਕੇ ਨਾਲ ਤੁਸੀਂ ਕਿਹਾ ਬਾਜ਼ਾਰ ਦੇ ਮਾਹੌਲ, ਜਿੱਦਾਂ ਅੱਗੇ ਲੋਕੀ ਇਸ ਚੀਜ਼ ਨੂੰ ਪ੍ਰੈਫਰੈਂਸ ਕਰਦੇ ਸੀਗੇ ਪੁਰਾਣੇ ਟਾਈਮ 'ਤੇ, ਅਸੀਂ ਦੇਖਿਆ ਹੋਣਾ, ਤੁਸੀਂ ਵੀ ਦੇਖਿਆ ਹੋਣਾ ਵਾ ਕਿ ਜਦੋਂ ਰੱਖੜੀ ਦਾ ਦਿਨ ਹੁੰਦਾ ਸੀਗਾ, ਸਾਰੇ ਭੈਣਾਂ ਭਰਾਵਾਂ ਵਾਸਤੇ, ਆਪਣੀਆਂ ਭੈਣਾਂ ਵਾਸਤੇ ਹਰ ਬੰਦਾ ਇੱਕ ਰਿੰਗ ਤਿਆਰ ਕਰਦਾ ਸੀ, ਕੋਈ ਕਾਂਟੇ ਤਿਆਰ ਕਰਦਾ, ਟੋਪਸ ਲੈਂਦਾ ਸੀ। ਸਾਡੇ ਕੋਲ ਆਵਾਜਾਈ ਲੱਗੀ ਰਹਿੰਦੀ ਸੀ। ਪਰ ਹੁਣ ਦਿਨਾਂ ਦੇ ਵਿੱਚ ਕੀ ਬਣ ਗਿਆ, ਹੁਣ ਅਗਲਾ ਕਹਿੰਦਾ 2100 ਦੇ ਦਿਓ, 3100 ਦੇ ਦਿਓ, 5100 ਦੇ ਦਿਓ, ਇੱਦਾਂ ਦੀ ਰੀਤ ਚੱਲ ਗਈ ਹੈ, ਕਿਉਂਕਿ ਸੋਨੇ ਦੇ ਰੇਟ ਵਧਣ ਕਰਕੇ ਲੋਕੀ ਕੈਸ਼ ਨੂੰ ਪ੍ਰੈਫਰੈਂਸ ਕਰਨ ਲੱਗ ਗਏ ਗਿਫਟਾਂ 'ਚ ਦੇਣ ਵਾਸਤੇ, ਸੋਨੇ ਨੂੰ ਪ੍ਰੈਫਰੈਂਸ ਘੱਟ ਕਰਨ ਲੱਗ ਗਏ। ਜਿਹੜੇ ਬੰਦੇ, ਜਿਹੜੇ ਸ਼ਾਹੂਕਾਰ ਆਪਣੇ ਕੋਲ ਜੋੜਨ ਵਾਸਤੇ ਪੈਸੇ ਗੋਲਡ ਦੀ ਪ੍ਰੈਫਰੈਂਸ ਕਰਦੇ ਸੀਗੇ, ਉਹ ਵੀ ਘੱਟ ਗਏ। ਹਰ ਬੰਦਾ ਸ਼ਸ਼ੋਪੰਤੀ 'ਚ ਹੈ। ਮਾੜੇ ਬੰਦੇ ਦੇ ਹੱਥੋਂ ਗੇਮ ਨਿਕਲ ਚੁੱਕੀ ਹੈ। ਮੀਡੀਅਮ ਕਲਾਸ ਉੱਦਾਂ ਨਹੀਂ ਲੈ ਸਕਦਾ, ਤਗੜਾ ਬੰਦਾ ਸੋਚਦਾ ਪਿਆ। ਇਸ ਕਰਕੇ ਦੁਕਾਨਦਾਰ ਨੂੰ ਵੀ ਤੇ ਲੈਣ ਵਾਲਿਆਂ ਨੂੰ ਵੀ ਤੇ ਵੇਚਣ ਵਾਲਿਆਂ ਨੂੰ, ਸਭ ਸ਼ਸ਼ੋਪੰਤੀ 'ਚ ਪਏ ਹੈ। ਇਹਦੇ ਵਾਸਤੇ ਚਿੰਤਾ ਦਾ ਵਿਸ਼ਾ ਹੈ। ਇੰਨਾ ਰੇਟ ਗੋਲਡ ਦਾ ਵਧਣਾ ਨਹੀਂ ਚਾਹੀਦਾ ਜਿੰਨਾ ਵੱਧ ਚੁੱਕਿਆ।
ਜਿਵੇਂ ਕਿ ਤੁਹਾਨੂੰ ਪਤਾ ਹੁਣ ਆਉਣ ਵਾਲੇ ਦਿਨਾਂ 'ਚ ਅਕਸ਼ੇ ਤ੍ਰਿਤੀਆ ਦਾ ਤਿਉਹਾਰ ਵੀ ਆਉਣ ਵਾਲਾ ਹੈ, ਕਿਉਂਕਿ ਉਸ ਦਿਨਾਂ 'ਚ ਹਮੇਸ਼ਾ ਹੀ ਬਾਜ਼ਾਰਾਂ ਦੀ ਆਵਾਜਾਈ ਜਿਹੜੀ ਹੁੰਦੀ ਹੈ ਚਰਮ ਸੀਮਾ ਤੇ ਹੁੰਦੀ ਹੈ। ਲੱਗਦਾ ਹੈ ਕਿ ਅਸਰ ਪਏਗਾ ਉਹਦੇ ਤੇ ਵੀ?
ਬਿਲਕੁਲ ਪਏਗਾ ਜੀ। ਜਿੱਦਾਂ ਜਿਹੜੀ ਅਕਸ਼ੈ ਤਿਥੀ ਤੁਸੀਂ ਕਹਿ ਰਹੇ ਹੋ, ਇਹ ਦਿਨਾਂ ਦੇ ਵਿੱਚ ਲਗਭਗ ਗਿੰਨੀ ਦਾ ਕਾਫੀ ਕੰਮ ਹੁੰਦਾ ਸੀ, ਗੋਲਡ ਦੀ ਗਿੰਨੀ ਦਾ, ਤੇ ਇਸ ਵਾਰੀ ਕੋਈ ਰੁਝਾਨ ਲੋਕਾਂ ਦਾ ਨਜ਼ਰ ਨਹੀਂ ਆ ਰਿਹਾ। ਇਸ ਦਿਨਾਂ ਦੇ ਵਿੱਚ ਤਿਆਰੀ ਹੁੰਦੀ ਸੀ ਕਿ ਲੋਕੀ ਕਹਿੰਦੇ ਸੀ ਅਸੀਂ 10 ਗਿੰਨੀਆਂ ਲੈਣੀਆਂ, ਕੋਈ ਦੋ, ਕੋਈ ਇੱਕ, ਆਪਣੀ ਆਪਣੀ ਸਮਰੱਥਾ ਦੇ ਹਿਸਾਬ ਨਾਲ ਹਰ ਬੰਦਾ ਪੁੱਛਦਾ ਸੀਗਾ। ਪਰ ਇਸ ਵਾਰ ਕਿਸੇ ਦਾ ਹਜੇ ਤੱਕ ਆਹ ਦਿਨ ਪੈ ਗਏ ਤੇ ਅਜੇ ਤੱਕ ਕਿਸੇ ਦੀ ਕਾਲ ਨਹੀਂ ਆਈ, ਨਾ ਕੋਈ ਪੁੱਛ ਰਿਹਾ। ਸਿਰਫ ਫੋਨ ਕਾਲ ਆਉਂਦੀਆਂ ਜ਼ਰੂਰ ਹੈ, ਸਭ ਪੁੱਛਦੇ ਜ਼ਰੂਰ ਹੈ, ਰੇਟ ਪੁੱਛ ਕੇ ਲੋਕੀ ਚੁੱਪ ਕਰ ਜਾਂਦੇ ਆ।
ਕੋਈ ਵੇਚਣ ਦੀ ਗੱਲ ਕਰਦਾ, ਕੋਈ ਖਰੀਦਣ ਦੀ ਗੱਲ ਕਰਦਾ। ਜਿਹੜੇ ਵੇਚਣ ਦੀ ਗੱਲ ਕਰਦੇ ਆ, ਉਹ ਕਹਿੰਦੇ ਭਾਅ ਵਧੇਗਾ ਤੇ ਸਾਨੂੰ ਦੱਸ ਦਿਓ, ਤੇ ਜਿਹੜੇ ਖਰੀਦਣ ਦੀ ਗੱਲ ਕਰਦੇ ਆ, ਉਹ ਕਹਿੰਦੇ ਭਾਅ ਘਟੇਗਾ ਤੇ ਸਾਨੂੰ ਦੱਸ ਦਿਓ। ਅਸੀਂ ਸਿਰਫ ਫੋਨ ਕਾਲ ਤੇ ਇੱਕ ਸਮਝ ਲਓ ਤੁਸੀਂ ਫੋਨ ਕਾਲ ਹੀ ਸੁਣ ਸੁਣ ਕੇ ਲੋਕਾਂ ਨੂੰ ਜਵਾਬ ਹੀ ਦੇ ਰਹੇ ਹਾਂ। ਹਜੇ ਤੱਕ ਕੋਈ ਰਿਸਪੌਂਸ ਕੰਮ ਦਾ ਆ ਨਹੀਂ ਰਿਹਾ। ਦਿਨੋਂ ਦਿਨ ਸੋਨੇ ਦਾ ਕੰਮ ਘਟਦਾ ਜਾ ਰਿਹਾ ਹੈ ਤੇ ਘਟਣ ਦੇ ਸੋਨੇ ਦੇ ਇੰਨੇ ਰੇਟ ਵਧਣ ਕਰਕੇ ਸਾਨੂੰ ਹੋਰ ਵੀ ਸਾਰੇ ਜਿੰਨੇ ਜਵੈਲਰ ਹੈ, ਸੁਨਿਆਰ ਹੈ, ਉਹਨਾਂ ਦੇ ਮਨਾਂ 'ਚ ਦਹਿਸ਼ਤ ਇਸ ਗੱਲ ਦੀ ਵੀ ਹੈਗੀ ਹੈ, ਕਿਉਂਕਿ ਸਟਾਕ ਦੁਕਾਨਾਂ ਤੇ ਪਿਆ, ਰੋਡ ਦੇ ਉੱਤੇ ਦੁਕਾਨਾਂ ਹੈ। ਪੰਜਾਬ ਦਾ ਮਾਹੌਲ, ਲੁਧਿਆਣੇ ਦਾ ਮਾਹੌਲ ਤੁਹਾਨੂੰ ਪਤਾ ਹੀ ਹੈ, ਦਿਨ ਬ ਦਿਨ ਜੋ ਮਾਹੌਲ ਚੱਲਦੇ ਪਏ ਹੈ, ਸੌਫਟ ਟਾਰਗੇਟ ਹੋਣ ਕਰਕੇ ਗੋਲਡ ਦੇ ਜਵੈਲਰਾਂ ਨੂੰ ਟਾਰਗੇਟ ਬਣਾਇਆ ਜਾ ਰਿਹਾ, ਧਮਕੀਆਂ ਆ ਰਹੀਆਂ। ਪਿਛਲੇ ਦਿਨਾਂ 'ਚ ਤੁਹਾਡੇ ਚੈਨਲ ਦੇ ਮਾਧਿਅਮ ਤੁਹਾਨੂੰ ਵੀ ਪਤਾ ਹੋਣਾ, ਹਰ ਬੰਦੇ ਨੂੰ ਪਤਾ, ਅਖਬਾਰਾਂ ਪੜ੍ਹਦੇ ਆ, ਚੈਨਲਾਂ ਦੇ ਮਾਧਿਅਮ ਰਾਹੀਂ ਪਤਾ ਲੱਗਦਾ ਕਿਤੇ ਨਾ ਕਿਤੇ ਸੌਫਟ ਟਾਰਗੇਟ ਜਵੈਲਰ ਨੂੰ ਬਣਾਇਆ ਜਾਂਦਾ, ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ, ਲੁੱਟਾਂ ਖੋਹਾਂ ਕੀਤੀਆਂ ਜਾਂਦੀਆਂ। ਇਸ ਕਰਕੇ ਬੜੇ ਪਰੇਸ਼ਾਨੀ ਦਾ ਸਬੱਬ ਹੈ। ਅਸੀਂ ਆਪ ਵੀ ਚਾਹੁੰਦੇ ਹਾਂ ਕਿ ਸੋਨੇ ਦਾ ਭਾਅ ਘਟਣਾ ਚਾਹੀਦਾ, ਇੰਨੇ ਵੱਡੇ ਵੋਲੀਅਮ 'ਚ ਵਧਣਾ ਨਹੀਂ ਚਾਹੀਦਾ।
ਜਿਵੇਂ ਕਿ ਤੁਸੀਂ ਪ੍ਰਧਾਨ ਹੋ ਇਸ ਐਸੋਸੀਏਸ਼ਨ ਦੇ, ਤੇ ਤੁਸੀਂ ਆਪਣੇ ਮੂੰਹ ਇਹ ਬਿਆਨ ਕਰ ਰਹੇ ਹੋ ਕਿ ਘਟਣਾ ਚਾਹੀਦਾ, ਕਿਉਂਕਿ ਲੋਕ ਅਕਸਰ ਚਾਹੁੰਦੇ ਕਿ ਵਧੇ ਤਾਂ ਜੋ ਸਾਡੇ ਕੋਲ ਵਧੀਆ ਗਾਹਕ ਆਵੇ, ਹਾਈ ਪ੍ਰੋਫਾਈਲ ਗਾਹਕ ਆਵੇ, ਤੇ ਤੁਸੀਂ ਕਹਿ ਰਹੇ ਹੋ ਗਾਹਕ ਘਟਣਾ ਚਾਹੀਦਾ ਕਿਉਂਕਿ ਮਿਡਲ ਕਲਾਸ ਬੰਦਾ ਕਿਤੇ ਨਾ ਕਿਤੇ ਮਾਰਿਆ ਜਾ ਰਿਹਾ।
ਬਿਲਕੁਲ ਜੀ, ਮੈਂ ਪ੍ਰਧਾਨ ਹੋਣ ਦੇ ਨਾਤੇ ਨਾਤੇ ਮੈਂ ਇੱਕ ਇਨਸਾਨ ਵੀ ਹਾਂ। ਮੈਂ ਕਹਿੰਦਾ ਕਿ ਜਿਹੜੇ ਮਿਡਲ ਕਲਾਸ ਬੰਦੇ ਆ, ਜਿਹੜੇ ਸਾਡੇ ਵਰਗੇ ਪਰਿਵਾਰਾਂ ਦੇ ਵਿੱਚ ਹੈ, ਜਿਨ੍ਹਾਂ ਦਾ ਦਿਲ ਹੈ, ਜਿਨ੍ਹਾਂ ਦਾ ਸ਼ੌਂਕ ਹੈ ਕਿ ਸੋਨਾ ਪਾ ਕੇ ਮੈਂ ਆਪਣਾ ਸੋਨਾ ਪਾਣਾ ਜਾਂ ਆਪਣੇ ਭੈਣਾਂ ਭਰਾਵਾਂ ਨੂੰ ਜਾਂ ਆਪਣੇ ਬੱਚਿਆਂ ਨੂੰ ਵਿਆਹਾਂ ਦੇ ਸੋਨਾ ਬਣਾਉਣਾ ਹੈ, ਜੇ ਮਿਡਲ ਕਲਾਸ ਦੇ ਹੱਥ 'ਚੋਂ ਸੋਨਾ ਨਿਕਲ ਜਾਊਗਾ, ਕਰਨਗੇ ਕੀ? ਗੱਲ ਚੱਲ ਗਈ ਹੈ, ਜਿੱਦਾਂ ਕਿਸੇ ਨੇ 10 ਤੋਲੇ ਸੋਨਾ ਪਾਣਾ ਹੁੰਦਾ ਸੀ ਵਿਆਹ ਫੰਕਸ਼ਨ ਤੇ ਆਪਣੀ ਕੁੜੀ ਨੂੰ, ਆਪਣੀ ਬੇਟੀ ਨੂੰ, ਤੇ ਉਹ ਅੱਜ ਕੱਲ੍ਹ 5 ਤੋਲੇ ਦੇ ਵਿੱਚ ਰਹਿ ਗਏ ਆ। ਜਿਹੜੇ 5 ਤੋਲਾ ਪਾਣਾ ਚਾਹੁੰਦੇ ਸੀ, ਉਹ 2 ਤੋਲੇ ਦੇ ਵਿੱਚ ਰਹਿ ਗਏ ਆ। ਜਿਹੜੇ ਵਿਚਾਰੇ ਤੋਲੇ 2 ਤੋਲੇ ਦੇ ਵਿੱਚ ਸਮਰੱਥ ਸੀਗੇ, ਉਹਨਾਂ ਦੇ ਹੱਥੋਂ ਇਹ ਗੇਮ ਨਿਕਲ ਚੁੱਕੀ ਹੈ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਕਿਸੇ ਤਰੀਕੇ ਇਸ ਗੋਲਡ ਦਾ ਭਾਅ ਨੀਚੇ ਹੋਣਾ ਚਾਹੀਦਾ। ਨੀਚੇ ਭਾਅ ਦੇ ਨਾਲ ਹਰ ਬੰਦਾ, ਹਰ ਵਰਗ ਖੁਸ਼ ਹੋ ਕੇ ਸੋਨੇ ਦੇ ਭਾਅ ਦੀ ਪਰਚੇਸਿੰਗ ਕਰੇ ਤੇ ਸੋਨਾ ਖਰੀਦੇ ਤੇ ਖੁਸ਼ੀ-ਖੁਸ਼ੀ ਆਪਣੇ ਘਰ ਜਾਵੇ।
ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਉਛਾਲ ਆਉਣ ਦੀ ਸੰਭਾਵਨਾ ਹੈ?
ਬਿਲਕੁਲ, ਤੁਹਾਨੂੰ ਕਿਹਾ ਲੌਂਗ ਟਾਈਮ 'ਚ ਤੁਸੀਂ ਜੇ ਸੋਚਦੇ ਹੋ ਆਉਣ ਵਾਲੇ ਟਾਈਮ ਦੇ ਵਿੱਚ, ਜੇ ਤੁਸੀਂ ਕਹਿੰਦੇ ਹੋ ਸਾਲ ਬਾਅਦ ਜਾਂ 6 ਮਹੀਨਿਆਂ ਬਾਅਦ ਜਾਂ 2 ਮਹੀਨਿਆਂ ਬਾਅਦ, ਮੇਰਾ ਨਹੀਂ ਲੱਗਦਾ ਕਿ ਭਾਅ ਨੀਚੇ ਆਊਗਾ। ਥੋੜ੍ਹੀ ਦੇਰ ਵਾਸਤੇ ਭਾਅ ਦੀ ਫਲਕਚੁਏਸ਼ਨ ਨੀਚੇ ਡਾਊਨ ਜ਼ਰੂਰ ਆਊਗੀ, ਪਰ ਭਾਅ ਲਮਸਮ ਆਉਣ ਵਾਲੇ ਟਾਈਮ 'ਚ ਫਿਊਚਰ 'ਚ ਤੇਜ਼ ਹੀ ਹੈ, ਇਹ ਤੇਜ਼ ਹੀ ਰਹੂਗਾ।
ਹੁਣ ਸੋਨੇ ਦੇ ਭਾਅ ਅਸਮਾਨੀ ਛੂਹ ਰਹੇ ਹੈ, ਤੇ ਲੱਗਦਾ ਕਿ ਇਨਵੈਸਟਮੈਂਟ ਦੇ ਤੌਰ ਤੇ ਜਿਵੇਂ ਪਹਿਲੇ ਵੀ ਘਰ ਦੀਆਂ ਗ੍ਰਹਿਣੀਆਂ, ਲੋਕ ਹਮੇਸ਼ਾ ਐਮਰਜੈਂਸੀ ਵਾਸਤੇ ਵੀ ਸਾਂਭ ਕੇ ਰੱਖਦੇ ਹੁੰਦੇ ਸੀ ਵੀ ਗੋਲਡ ਇੱਕ ਸੇਵਿੰਗ ਦਾ ਕੰਮ ਕਰਦਾ, ਤੁਹਾਨੂੰ ਲੱਗਦਾ ਕਿ ਇਹ ਇਸ ਵੇਲੇ ਇਦਾਂ ਦੇ ਕੰਮ ਕਰਨੇ ਚਾਹੀਦੇ ਆ?
ਬਿਲਕੁਲ ਜੀ, ਤੁਸੀਂ ਬਹੁਤ ਵਧੀਆ ਸਵਾਲ ਪਾਇਆ ਕਿ ਪੁਰਾਣੇ ਟਾਈਮ 'ਤੇ ਆਪਣੇ ਭੈਣਾਂ ਭਰਾ, ਘਰ ਦੇ ਪਰਿਵਾਰ ਦੇ ਜਿਹੜੇ ਮੁਖੀਆ ਹੁੰਦੇ ਸੀਗੇ, ਉਹ ਸੋਨੇ ਨੂੰ ਇੱਕ ਐਸੀ ਚੀਜ਼ ਸਮਝਦੇ ਸੀ ਕਿ ਰਾਤ ਬਰਾਤੇ ਵੀ ਕਦੇ ਵੀ ਕੋਈ ਔਕੜ ਆਉਂਦੀ ਹੈ, ਕੋਈ ਆਪਣੇ 'ਤੇ ਕੋਈ ਭਾਰਾ ਟਾਈਮ ਆਉਂਦਾ ਅਤੇ ਆਪਾਂ ਸੋਨੇ ਨੂੰ ਵੇਚ ਕੇ ਆਪਣਾ ਉਹ ਕੰਮ ਟਾਈਮ ਪੂਰਾ ਲੰਘਾ ਸਕਦੇ ਹਾਂ। ਅਤੇ ਮੇਰੀ ਅੱਜ ਵੀ ਸਾਰਿਆਂ ਨੂੰ ਅਪੀਲ ਹੈ ਕਿ ਜਿੰਨਾ ਵੀ ਤੁਹਾਡੇ ਕੋਲ ਕੈਸ਼ ਜਮ੍ਹਾਂ ਹੁੰਦਾ, ਤੁਸੀਂ ਵੱਧ ਤੋਂ ਵੱਧ ਉਹਨੂੰ ਸੋਨੇ 'ਚ ਕਨਵਰਟ ਕਰੋ। ਸੋਨੇ 'ਚ ਕਨਵਰਟ ਕਰਕੇ ਤੁਹਾਡੇ ਹਮੇਸ਼ਾ ਵਧਣਗੇ ਹੀ ਪੈਸੇ। ਮੈਨੂੰ ਅੱਜ ਤੱਕ ਤੁਸੀਂ ਇੱਕ ਬੰਦਾ ਲਿਆ ਕੇ ਖੜ੍ਹਾ ਕਰ ਦਿਓ, ਪਿਛਲੇ ਕਈ ਸਾਲਾਂ ਦਾ ਦੌਰ ਤੁਸੀਂ ਦੇਖ ਲਓ ਕਿ ਪਿਛਲੇ ਸਾਲਾਂ ਤੋਂ ਲੈ ਕੇ ਹੁਣ ਤੱਕ ਕਦੀ ਸੋਨੇ ਦਾ ਭਾਅ ਡਾਊਨ ਹੋਇਆ ਹੋਵੇ? ਕਦੀ ਨਹੀਂ ਹੋਇਆ। ਜਿਹੜਾ ਵੀ ਬੰਦਾ ਕੋਈ 5000 ਨੂੰ ਲੈ ਕੇ ਗਿਆ, ਉਹ 7000 ਨੂੰ ਵੇਚ ਕੇ ਗਿਆ, 7 ਨੂੰ ਲੈ ਕੇ 10 ਨੂੰ, 10 ਵਾਲਾ 20, 20 ਵਾਲਾ 25, 30, 40, 50, 60, 70, ਹੁਣ ਲਗਭਗ ਲੱਖ ਰੁਪਏ ਦੇ ਕਰੀਬ ਭਾਅ ਆ। ਅੱਜ ਦੇ ਦਿਨ 1 ਲੱਖ ਰੁਪਏ ਭਾਅ ਹੋ ਗਿਆ 10 ਗ੍ਰਾਮ ਦਾ। ਤੇ ਤੁਸੀਂ ਦੇਖ ਸਕਦੇ ਹੋ, ਮੇਰੇ ਹਿਸਾਬ ਨਾਲ ਸੋਨਾ ਇਨਵੈਸਟ ਹੀ ਕਰਨਾ ਚਾਹੀਦਾ। ਇਨਵੈਸਟ ਕਰਕੇ ਵੱਧਦਾ ਹੀ ਰਹੇਗਾ, ਘਾਟਾ ਨਹੀਂ ਹੋਏਗਾ ਜੀ।
ਗਾਹਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਦੂਜਾ ਪਹਿਲੂ ਵੀ ਜਾਣਿਆ ਜਾ ਸਕੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਵੇਂ ਦੇਖਦੇ ਹੋ ਕਿ ਗੋਲਡ ਦਾ ਰੇਟ ਇੰਨਾ ਵੱਧ ਗਿਆ ਹੈ? ਹੁਣ ਤੱਕ ਦੇ ਸਭ ਤੋਂ ਜ਼ਿਆਦਾ ਰੇਟ ਦਾ ਆਪਾਂ ਕਹਿ ਸਕਦੇ ਹਾਂ ਅੰਕੜਾ ਪਾਰ ਕਰ ਲਿਆ ਉਹਨੇ। ਕੀ ਵੀ ਲੱਗਦਾ ਹੈ ਕਿ ਇਨਵੈਸਟਮੈਂਟ ਹਜੇ ਵੀ ਕਰਨੀ ਚਾਹੀਦੀ ਹੈ?
ਜੀ, ਸਾਡੇ ਹਿਸਾਬ ਨਾਲ ਤਾਂ ਹਜੇ ਵੀ ਇਨਵੈਸਟਮੈਂਟ ਕਰਨੀ ਚਾਹੀਦੀ, ਕਿਉਂਕਿ ਗੋਲਡ ਤੁਸੀਂ ਆਉਣ ਵਾਲੇ ਟਾਈਮ ਤੱਕ ਦੇਖੋ ਵੱਧਦਾ ਹੀ ਜਾ ਰਿਹਾ, ਵੱਧਦਾ ਹੀ ਜਾ ਰਿਹਾ, ਔਰ ਗੋਲਡ ਨਾਲੋਂ ਬੈਸਟ ਆਪਸ਼ਨ ਔਰ ਕੋਈ ਪ੍ਰੋਫਿਟ ਵਾਲੀ ਚੀਜ਼ ਮੈਨੂੰ ਨਹੀਂ ਲੱਗਦਾ ਇਸ ਦੁਨੀਆ 'ਚ ਕੋਈ ਹੈ। ਤੁਸੀਂ ਪ੍ਰੋਪਰਟੀ ਦੇਖ ਲਓ, ਇਲੈਕਟ੍ਰੀਸਿਟੀ ਦੇਖ ਲਓ, ਕੁਛ ਵੀ ਬਾਏ ਕਰ ਲਓ, ਉਹਦਾ ਇੱਕ ਰਿਵਿਊ ਹੁੰਦਾ ਕਿ ਉਹਦਾ ਇੱਕ ਲੋਜ਼ ਪੁਆਇੰਟ ਇਹ ਹੈ ਕਿ ਉਹਦੇ ਰੇਟ ਘੱਟਦੇ ਹੀ ਘੱਟਦੇ ਆ। ਤੁਸੀਂ ਕਾਰ ਪਰਚੇਜ਼ ਕਰ ਲਓ, ਕੁਛ ਵੀ, ਅੱਜ ਕਰੋੜ ਦੀ ਲੈ ਲਓਗੇ, ਕੱਲ੍ਹ ਨੂੰ 50 ਲੱਖ ਦੀ, 30 ਲੱਖ ਦੀ ਹੈ। ਗੋਲਡ ਤੁਸੀਂ ਜੇ ਕਰੋੜ ਦਾ ਲੈ ਵੀ ਲਓਗੇ, ਆਉਣ ਵਾਲੇ ਟਾਈਮ 'ਚ 1.5 ਕਰੋੜ ਦਾ ਹੋ ਜਾਂਦਾ। ਇਸ ਲਈ ਮੈਂ ਤਾਂ ਹਰ ਇੱਕ ਨੂੰ ਅਪੀਲ ਕਰਦਾ ਗੋਲਡ 'ਚ ਇਨਵੈਸਟਮੈਂਟ ਕਰੋ, ਤੁਹਾਨੂੰ ਅੱਛਾ ਰਿਵਿਊ ਮਿਲੂਗਾ। ਔਰ ਮੈਂ ਤਾਂ ਹੁਣ ਵੀ ਖਰੀਦਣ ਆਇਆ ਹਾਂ, ਹੁਣ ਵੀ ਖਰੀਦ ਕੇ ਘਰਦਿਆਂ ਵਾਸਤੇ ਕੁਛ ਆਈਟਮ ਬਣਵਾਈ ਸੀ, ਉਹ ਲੈਣ ਆਇਆ ਹੋਇਆ।
ਕੀ ਲੈਣ ਆਏ ਹੋ ਤੁਸੀਂ? ਅੱਛਾ, ਤੇ ਲੱਗਦਾ ਕਿ ਜਿਹੜਾ ਮਿਡਲ ਕਲਾਸ ਬੰਦਾ ਹੈ ਉਹ ਬਿਲਕੁਲ ਹੀ ਰਹਿ ਗਿਆ ਮਾਤੜ ਸਾਥੀ ਬੰਦਾ, ਜਿਹੜਾ ਡਾਊਨ ਟੂ ਅਰਥ ਹੈ, ਜਿਹੜੇ ਦਿਹਾੜੀਦਾਰ ਬੰਦੇ, ਉਹ ਤਾਂ ਮਤਲਬ ਉਹਨਾਂ ਵਾਸਤੇ ਤਾਂ ਇੱਕ ਖਾਬ ਹੀ ਬਣ ਕੇ ਰਹਿ ਗਿਆ।
ਨਹੀਂ, ਉਹ ਵੀ ਪਰਚੇਜ਼ ਕਰ ਸਕਦੇ ਨੇ। ਉਹ ਹੁਣ ਕੋਈ ਜ਼ਿਆਦਾ ਬੜੀ ਨਾ ਛੋਟੀ ਚੀਜ਼ ਤਾਂ ਲੈ ਹੀ ਸਕਦੇ ਨੇ। ਹੁਣ ਅਗਰ ਕੋਈ ਮਿਡਲ ਕਲਾਸ ਫੈਮਿਲੀ ਵੀ ਤੁਸੀਂ ਲਗਾ ਲਓ, ਅਗਰ ਕੋਈ 50-60 ਹਜ਼ਾਰ ਮੰਥਲੀ ਵੀ ਕਮਾਉਂਦਾ ਤਾਂ ਉਹ ਇੱਕ 2-3 ਗ੍ਰਾਮ ਦੀ ਆਈਟਮ 'ਚ ਇਨਵੈਸਟ ਵੀ ਕਰ ਸਕਦਾ। ਇੱਕ ਇਨਵੈਸਟ ਅਗਰ ਛੋਟੀ ਚੀਜ਼ 'ਚ ਕਰੋਗੇ, ਆਉਂਦੇ ਦੇ ਟਾਈਮ 'ਚ ਉਹ ਵੀ ਤਾਂ ਵਧੂਗੀ, ਉਹ ਵੀ ਤੁਹਾਨੂੰ ਪ੍ਰੋਫਿਟ ਦੇ ਕੇ ਜਾਊਗੀ। ਇਸ ਲਈ ਗੋਲਡ 'ਚ ਇਨਵੈਸਟਮੈਂਟ ਕਰਨਾ is a must good for all peoples.
ਭਾਜੀ, ਕਿਵੇਂ ਦੇਖਦੇ ਹੋ ਕਿ ਅੱਜ ਗੋਲਡ ਦਾ ਰੇਟ ਇੰਨਾ ਵੱਧ ਗਿਆ, ਸੱਤਵੇਂ ਅਸਮਾਨ ਨੂੰ ਅਸੀਂ ਕਹਿ ਸਕਦੇ ਛੂਹ ਸਕਦਾ ਹੈ, ਕਿਉਂਕਿ ਪਿਛਲੇ ਸਾਰੇ ਰਿਕਾਰਡ ਇਹਨੇ ਤੋੜ ਦਿੱਤੇ ਹੈ। ਕੀ ਇੰਪੈਕਟ ਪਿਆ ਹੈ ਗਾਹਕਾਂ ਦੀ ਦੁਕਾਨਦਾਰੀ ਤੇ ਮਤਲਬ ਔਰ ਗਾਹਕਾਂ ਦੀ ਆਵਾਜਾਈ ਤੇ?
ਸੋਨਾ ਵਧਣ ਦੇ ਨਾਲ ਇਹ 'ਚ ਕੋਈ ਦੋ ਰਾਏ ਨਹੀਂ ਹੈ। ਜਦੋਂ ਸੋਨੇ ਦਾ ਭਾਅ ਇੱਕਦਮ ਰਾਈਜ਼ ਹੁੰਦਾ ਹੈ, ਕਸਟਮਰ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਵੇਰੀਏਸ਼ਨ ਆ ਜਾਂਦੀ ਹੈ, ਜਿਹਨੇ ਗਹਿਣਾ ਬਣਾਉਣਾ ਉਹਨੂੰ ਦਿੱਕਤ ਆਉਂਦੀ ਹੈ। ਪਰ ਫਿਰ ਵੀ ਸੋਨਾ ਲੋਕਾਂ ਨੂੰ ਪਤਾ ਲੱਗ ਗਿਆ ਨੀਚੇ ਤਾਂ ਆਉਣਾ ਨਹੀਂ। ਲੋਕ ਸ਼ੌਂਕ ਨਾਲ ਸੋਨਾ ਖਰੀਦ ਰਹੇ ਹੈ, ਬਣਾ ਰਹੇ ਹੈ, ਕੋਈ ਐਸੀ ਦਿੱਕਤ ਵਾਲੀ ਗੱਲ ਨਹੀਂ।
ਤੇ ਜਿਵੇਂ ਤੁਸੀਂ ਦੇਖ ਸਕਦੇ ਹੋ, ਅੱਗੇ ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗੀਆਂ ਰਹਿੰਦੀਆਂ ਸੀ, ਹੁਣ ਬਿਲਕੁਲ ਸ਼ਾਂਤੀ ਦੇਖਣ ਨੂੰ ਮਿਲ ਰਹੀ ਹੈ।
ਇਹਦਾ ਸ਼ਾਂਤੀ ਦਾ ਇੱਕ ਛੋਟਾ ਜਿਹਾ ਕਾਰਨ ਇਹ ਵੀ ਹੈ ਕਿ ਜਿਹੜਾ ਹੁਣ ਟਾਈਮ ਚੱਲ ਰਿਹਾ, ਬੱਚਿਆਂ ਦੀ ਐਡਮਿਸ਼ਨਸ ਹੋਈਆਂ, ਥੋੜ੍ਹੀ ਗਰਮੀ ਹੈ, ਸ਼ਾਦੀਆਂ ਵੀ ਨਹੀਂ ਹੈ, ਇਸ ਕਰਕੇ ਥੋੜ੍ਹਾ ਜਿਹਾ ਮਾਹੌਲ ਸ਼ਾਂਤ ਹੈ। ਬਟ ਗੋਲਡ ਹਮੇਸ਼ਾ ਲੋਕਾਂ ਨੇ ਪ੍ਰਾਇਓਰਿਟੀ ਤੇ ਰੱਖਿਆ ਤੇ ਮੇਰੀ ਉਮੀਦ ਹੈ ਕਿ ਆਉਣ ਵਾਲੇ ਟਾਈਮ ਤੇ ਵੀ ਪ੍ਰਾਇਓਰਿਟੀ ਤੇ ਰੱਖਣਗੇ।
ਬਟ ਜਿਹੜੇ ਮਿਡਲ ਕਲਾਸ ਲੋਕ ਨੇ, ਉਹਨਾਂ ਲਈ ਤਾਂ ਗੋਲਡ ਇੱਕ ਇਨਵੈਸਟਮੈਂਟ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਨੇ ਸਿਰਫ ਔਰ ਸਿਰਫ ਜਿਵੇਂ ਅਲਮਾਰੀਆਂ ਵਾਸਤੇ ਹੀ ਹੁੰਦਾ ਵੀ ਜਾਂ ਸ਼ੋਅ ਆਫ ਕਰਨਾ, ਇੱਕ ਘਰ 'ਚ ਧੀ ਦਾ ਵਿਆਹ ਹੈ, ਪੁੱਤਰ ਦਾ ਵਿਆਹ ਹੈ, ਉਸ ਕੰਮਾਂ ਲਈ ਯੂਜ਼ ਹੁੰਦਾ ਉਹਨਾਂ ਵਾਸਤੇ। ਪਰ ਉਹ ਤਾਂ ਮਿਡਲ ਕਲਾਸ ਬੰਦਾ ਤਾਂ ਫਿਰ ਰਹਿ ਗਿਆ।
ਇਹ 'ਚ ਕੋਈ ਸ਼ੱਕ ਨਹੀਂ ਹੈ ਕਿ ਗੋਲਡ ਜਿੰਨੀ ਤੇਜ਼ੀ ਨਾਲ ਇਹਦਾ ਪ੍ਰਾਈਸ ਵਧਿਆ, ਉਹਦੇ ਨਾਲ ਛੋਟੇ ਜਿਹੜੇ ਕਸਟਮਰ ਹੈ, ਜਿਨ੍ਹਾਂ ਦੀ ਜੇਬ ਛੋਟੀ ਹੈ, ਜਿਨ੍ਹਾਂ ਦੀ ਪਾਕਟ ਛੋਟੀ ਹੈ, ਉਹਨਾਂ ਵਾਸਤੇ ਗੋਲਡ ਸ਼ਾਇਦ ਮੇਰਾ ਦਿਲ ਕਹਿੰਦਾ ਕਿ ਆਉਣ ਵਾਲੇ ਟਾਈਮ ਤੇ ਸੁਪਨਾ ਹੀ ਬਣ ਕੇ ਰਹਿ ਜਾਣਾ। ਗੋਲਡ ਦੀ ਪਰਚੇਜ਼ਿੰਗ ਪਾਵਰ ਥੋੜ੍ਹੀ ਜਿਹੀ ਘੱਟ ਗਈ, ਲੋਕਾਂ ਦੀਆਂ ਨੈਸੈਸਿਟੀਜ਼ ਵੱਧ ਗਈਆਂ, ਲੋਕਾਂ ਨੂੰ ਬੜੇ ਬੜੇ ਮੋਬਾਈਲ ਚਾਹੀਦੇ ਆ, ਅੱਛੇ ਕੱਪੜੇ ਚਾਹੀਦੇ ਆ। ਪਹਿਲਾਂ ਗੋਲਡ ਹਰ ਕਿਸੇ ਦੀ ਪ੍ਰਾਇਓਰਿਟੀ ਸੀ, ਛੋਟੇ ਤੋਂ ਛੋਟੇ ਬੰਦੇ ਦੀ ਪ੍ਰਾਇਓਰਿਟੀ ਸੀ। ਹੁਣ ਹੌਲੀ ਹੌਲੀ ਪ੍ਰਾਇਓਰਿਟੀ ਤੋਂ ਗੋਲਡ ਥੋੜ੍ਹਾ ਜਿਹਾ ਪਿੱਛੇ ਵੀ ਜਾ ਰਿਹਾ। ਛੋਟੇ ਬੰਦੇ ਵਾਸਤੇ ਸੋਨਾ ਖਰੀਦਣਾ ਥੋੜ੍ਹਾ ਮੁਸ਼ਕਿਲ ਹੋ ਗਿਆ।
ਲੱਗਦਾ ਹੈ ਕਿ ਫਿਰ ਜਿਹੜੇ ਜਿਵੇਂ ਵਿਆਹ ਸ਼ਾਦੀਆਂ ਦੇ ਵਿੱਚ ਜਿਹੜੇ, ਜਿਵੇਂ ਤੁਸੀਂ ਕਿਹਾ ਛੋਟੇ ਤਬਕੇ ਦੇ, ਮਿਡਲ ਕਲਾਸ ਖਾਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਲਈ, ਜਿਵੇਂ ਤੁਸੀਂ ਕਿਹਾ ਸੁਪਨਾ ਬਣ ਕੇ ਰਹਿ ਜਾਏਗਾ, ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਗਰੰਟੀ ਵਾਲੇ ਦੇਣੇ ਪੈਣੇ ਹੈ।
ਮੈਡਮ, ਇਹਦੇ ਬਾਰੇ ਹੁਣ ਕੀ ਕਹਿਣਾ ਸੀ? ਮੇਰੀ ਗੱਲ ਸੁਣੋ, ਪਹਿਲਾਂ ਕੀ ਹਾਲਾਤ ਸੀਗਾ? ਪਹਿਲਾਂ ਕਿਸੇ ਕੋਲ ਥੋੜ੍ਹੇ ਜਿਹੇ ਵੀ ਪੈਸੇ ਹੁੰਦੇ ਸੀ, ਸੋਨਾ ਦਾਇਰੇ 'ਚ ਸੀ, ਉਹ ਸੁਨਿਆਰੇ ਕੋਲ ਜਾਂਦੇ ਸੀ, ਇਹ ਮੇਰਾ 5000 ਜਮ੍ਹਾਂ ਕਰ ਲਓ, ਮੇਰਾ 2000 ਜਮ੍ਹਾਂ ਕਰ ਲਓ, ਮੈਨੂੰ ਗਹਿਣਾ ਬਣਾ ਦਿਓ। ਹੁਣ ਮਾਹੌਲ ਚੇਂਜ ਹੋ ਗਿਆ। ਹੁਣ ਸੋਨਾ ਇੱਕ ਤਾਂ ਤੇਜ਼ ਹੋ ਗਿਆ, ਦੂਜਾ ਹਰ ਕੋਈ ਚਾਹੁੰਦਾ ਮੇਰਾ ਬੱਚਾ ਵੱਡੇ ਵੱਡੇ ਸਕੂਲਾਂ 'ਚ ਪੜ੍ਹੇ, ਕਾਲਜ 'ਚ ਪੜ੍ਹੇ, ਨਵੇਂ ਕੱਪੜੇ ਪਾਏ, ਘਰ ਕਾਰ ਹੋਣੀ ਚਾਹੀਦੀ ਹੈ। ਲੋਕਾਂ ਦੀਆਂ ਬੇਸਿਕ ਡਿਮਾਂਡਸ ਵੱਧ ਗਈਆਂ। ਪਰ ਫਿਰ ਵੀ ਸੋਨਾ ਜਿਹੜੇ ਲੋਕ ਵਿਆਹ ਤੇ ਪਾਉਂਦੇ ਨੇ, ਉਹਨਾਂ ਦੇ ਮਨ 'ਚ ਇੱਕ ਪਹਿਲਾਂ ਹੀ ਪ੍ਰਾਇਓਰਿਟੀ ਰਹਿੰਦੀ, ਅਸੀਂ ਸੋਨਾ ਥੋੜ੍ਹਾ ਥੋੜ੍ਹਾ ਇਕੱਠਾ ਕਰੀਏ ਤਾਂ ਕਿ ਕੱਲ੍ਹ ਬੇਟੀ ਦੀ ਸ਼ਾਦੀ ਕਰਨੀ, ਬੱਚੇ ਦੀ ਸ਼ਾਦੀ ਕਰਨੀ। ਨਾਲੇ ਫਿਊਚਰ ਵਾਸਤੇ ਵੀ ਸੋਨਾ ਲੋਕਾਂ ਵਾਸਤੇ ਇੱਕ ਬੈਟਰ ਆਪਸ਼ਨ ਰਿਹਾ। ਜਿਨ੍ਹਾਂ ਨੇ ਸੋਨੇ 'ਚ ਇਨਵੈਸਟ ਕੀਤਾ ਜਾਂ ਸ਼ੌਂਕ ਨਾਲ ਸੋਨਾ ਬਣਾਇਆ, ਉਹਨਾਂ ਨੂੰ ਨੁਕਸਾਨ ਨਹੀਂ ਹੋਇਆ, ਉਹਨਾਂ ਨੂੰ ਫਾਇਦਾ ਹੀ ਹੋਇਆ।
ਮਤਲਬ ਆਪਾਂ ਕਹਿ ਸਕਦੇ ਖਰੀਦਣ ਵਾਲਿਆਂ ਵਾਸਤੇ ਕਈ ਟਾਈਮ ਆਉਂਦੇ ਹੈ ਜਦੋਂ ਖਰੀਦਣ ਵਾਲਿਆਂ ਵਾਸਤੇ ਲਾਹੇਵੰਦ ਹੁੰਦਾ ਹੈ, ਕੋਈ ਟਾਈਮ ਆਉਂਦਾ ਜਦੋਂ ਵੇਚਣ ਵਾਲਿਆਂ ਵਾਸਤੇ ਲਾਹੇਵੰਦ ਹੁੰਦਾ ਹੈ।
ਮੈਡਮ, ਇਹ ਹੁਣ ਥੋੜ੍ਹੇ 15-20 ਦਿਨ ਪੁਰਾਣੀ ਗੱਲ ਹੈ, ਉਸ ਲਈ ਵੀ ਵੀਡੀਓ ਬਣੀ ਹੈ, ਅਸੀਂ ਲੋਕਾਂ ਨੂੰ ਕਿਹਾ, ਅਖਬਾਰਾਂ 'ਚ ਆ ਗਿਆ। ਦੇਖੋ, ਸੋਸ਼ਲ ਮੀਡੀਆ ਵੀ ਕਿਹੋ ਜਿਹੀ ਚੀਜ਼ ਹੈ, ਅਖਬਾਰਾਂ 'ਚ ਆ ਗਿਆ ਸੋਨਾ 56,000 ਹੋ ਜਾਣਾ। Everybody was selling their product. ਜਿਹੜਾ ਵੀ ਆ ਰਿਹਾ ਸੀ, ਮੈਨੂੰ ਪੈਸੇ ਦਿਓ ਜੀ, ਮੈਂ ਸੋਨਾ ਵੇਚਣਾ, ਮੈਨੂੰ ਪੈਸੇ ਦਿਓ ਜੀ, ਸੋਨਾ ਵੇਚਣਾ। ਅਸੀਂ ਉਸ ਵੇਲੇ ਲੋਕਾਂ ਨੂੰ ਕਹਿ ਰਹੇ ਸੀ, ਜਲਦਬਾਜ਼ੀ ਨਾ ਕਰੋ, ਸੋਨਾ ਹੈ, ਕਿਤੇ ਨਹੀਂ ਇਹ ਤੁਹਾਡੇ ਪੈਸੇ ਖਰਾਬ ਹੁੰਦੇ, ਇਹਨੂੰ ਸੰਭਾਲ ਕੇ ਰੱਖੋ, ਜਿੰਨੇ ਕੁ ਲੋੜ ਆ ਓਨੇ ਕੁ ਪੈਸੇ ਲੈ ਜਾਓ। ਬੜੇ ਲੋਕਾਂ ਨੇ ਆਪਣਾ ਸੋਨਾ ਵੇਚਿਆ। ਹਾਲਾਤ ਕੀ ਹੋਏ? 20 ਦਿਨ ਬਾਅਦ ਸੋਨਾ ਇੰਨੀ ਕੁ ਉਚਾਈ ਤੇ ਪਹੁੰਚ ਗਿਆ, ਜਿਹੜੇ ਲੋਕਾਂ ਨੇ ਉਸ ਵੇਲੇ ਵੇਚਿਆ, ਅੱਜ ਉਹ ਦੁਬਾਰਾ ਉਹਨੂੰ ਖਰੀਦ ਹੀ ਨਹੀਂ ਪਾਉਣਗੇ।
ਕੀ ਲੱਗਦਾ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਉਛਾਲ ਆਏਗਾ ਹੋਰ?
Madam, this a game of traders. Traders the game ਹੈ, ਕੁਝ ਵੀ ਹੋ ਸਕਦਾ। ਟ੍ਰੇਡਰਸ ਦਾ ਅੱਜ ਮਨ ਕਰੇ ਸ਼ਾਮ ਨੂੰ ਮਾਰਕੀਟ ਟੁੱਟ ਜੇ, 2000 ਰੁਪਇਆ ਰੇਟ ਨੀਚੇ ਆ ਜਾਏ। ਟ੍ਰੇਡਰਸ ਦੀ ਗੇਮ, ਉਹਨਾਂ ਨੂੰ ਲੱਗੇ ਕਿ ਬਾਇੰਗ ਜ਼ਿਆਦਾ ਹੈ, ਉਹ ਸ਼ਾਮ ਨੂੰ ਭਾਅ ਹੋਰ ਤੇਜ਼ ਹੋ ਸਕਦਾ। ਹਰ ਰੋਜ਼ ਸਾਈਮਲਟੇਨੀਅਸਲੀ 1000 ਰੁਪਈਆ, 1500 ਰੁਪਈਆ ਭਾਅ ਵੱਧ ਰਹੇ।
ਸੋ ਤੁਸੀਂ ਦੇਖਿਆ ਕਿ ਸੋਨੇ ਦੇ ਭਾਅ ਜਿਹੜੇ ਨੇ ਅਸਮਾਨ ਛੂਹ ਰਹੇ ਨੇ। ਲੋਕਾਂ ਦੇ ਦੁਕਾਨਾਂ ਤੇ ਬਿਲਕੁਲ ਖਾਲੀ ਇਸ ਵੇਲੇ ਦੇਖਣ ਨੂੰ ਮਿਲ ਰਿਹਾ ਕਿ ਗਾਹਕ ਦੇਖਣ ਨੂੰ ਨਹੀਂ ਮਿਲ ਰਿਹਾ, ਪਰ ਕਿਤੇ ਨਾ ਕਿਤੇ ਸੰਤੁਸ਼ਟੀ ਦੇਖਣ ਨੂੰ ਮਿਲ ਰਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਕਿਤੇ ਨਾ ਕਿਤੇ ਇੱਕ ਉਮੀਦ ਹੈ, ਸ਼ਾਇਦ ਇਹ ਸੋਨੇ ਦਾ ਭਾਅ ਘਟ ਜੇ ਤੇ ਲੋਕਾਂ ਦੀ ਆਵਾਜਾਈ ਫਿਰ ਤੋਂ ਇਸ ਸਰਾਫਾ ਬਾਜ਼ਾਰ ਦੇ ਵਿੱਚ ਬਣ ਜੇ। ਇੱਦਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਉਦੋਂ ਤੱਕ ਬਣੇ ਰਹੋ ਕੈਮਰਾਮੈਨ ਰਾਕੇਸ਼ ਦੇ ਨਾਲ ਜਸਪ੍ਰੀਤ।